ਹਾਂਜੀ, ਅੱਜ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਮਾਨ ਸਾਹਿਬ ਦੀ ਕੋਠੀ ਅੱਗੇ ਬਹੁਤ ਵੱਡਾ ਇਕੱਠ ਸੀ, ਠੀਕ ਹੈ, ਬਾਈ ਭਾਨੇ ਸਿੱਧੂ ਦੀ ਰਿਹਾਈ ਵਾਸਤੇ। ਤੇ ਉਹਦੇ ਚੱਕਰ ਦੇ ਵਿੱਚ ਬਹੁਤ ਜ਼ਿਆਦਾ ਬੰਦਿਆਂ ਨੂੰ ਗ੍ਰਿਫਤਾਰ ਕਰਿਆ। ਸਾਨੂੰ ਤਾਂ ਸਾਰੀ ਟੀਮ ਨੂੰ ਭਾਨੇ ਸਿੱਧੂ ਦੀ ਨੂੰ ਐਸਪੀ ਸਾਹਿਬ ਨੇ ਗ੍ਰਿਫਤਾਰ ਕਰਿਆ ਸੀ, ਠੀਕ ਹੈ, ਸਵੇਰੇ ਕੋਠੀ ਦੇ ਵਿੱਚੋਂ। ਤੇ ਅਸੀਂ ਵਾਲੀਆ ਥਾਣੇ ਦੇ ਵਿੱਚ ਸੀ ਅੱਜ ਸਾਰਾ ਦਿਨ, ਤੇ ਪੁਲਿਸ ਪ੍ਰਸ਼ਾਸਨ ਨੇ ਸਾਡਾ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਹੈ। ਬਾਕੀ ਸਾਰੀ ਗੱਲ ਸਾਡੇ ਪ੍ਰਧਾਨ ਸਾਹਿਬ ਕਰਨਗੇ ਤੁਹਾਡੇ ਨਾਲ। ਤੇ ਹਲੇ ਬਹੁਤ ਜ਼ਿਆਦਾ ਬੰਦੇ ਆਪਦੇ ਫੋਨ ਫੋਨ ਇੱਥੇ ਫੜੇ ਹੋਏ ਸੀ, ਉਹ ਸਾਰੇ ਵਾਹਵਾ ਬੰਦਿਆਂ ਨੂੰ ਚੱਕਿਆ ਸੀ। ਬਾਕੀ ਪ੍ਰਧਾਨ ਸਾਹਿਬ ਨਾਲ ਗੱਲ ਕਰਾ ਦਿਓ, ਸਾਰੀ ਅੱਜ ਹੋਈ ਕੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਭਗਵੰਤ ਮਾਨ ਸਾਹਿਬ ਦੇ, ਸੀਐਮ ਸਾਹਿਬ ਦੀ ਕੋਠੀ ਮੂਹਰੇ ਧਰਨਾ ਰੱਖਿਆ ਸੀ, ਉਹਦੇ ਸਬੰਧ ਦੇ ਵਿੱਚ ਸਾਨੂੰ ਤਕਰੀਬਨ ਤੜਕੇ 9 ਵਜੇ ਪੁਲਿਸ ਨੇ ਅਰੈਸਟ ਕਰ ਲਿਆ ਸੀ ਤੇ ਤੜਕੇ ਦੇ ਅਸੀਂ ਥਾਣੇ ਦੇ ਵਿੱਚ ਬੰਦ ਸੀਗੇ। ਕਾਫੀ ਸੰਗਤ ਸੀ, ਤਕਰੀਬਨ 300-400 ਬੰਦਾ ਸੀਗਾ, ਜਿਹਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਤੜਕੇ ਸਾਨੂੰ 9 ਵਜੇ ਅਰੈਸਟ ਕੀਤਾ ਸੀ। ਹੁਣ ਸਾਨੂੰ ਜਿੰਨਾ ਕੁ ਪਤਾ ਲੱਗਿਆ ਵੀ ਭਾਈ ਹੁਣ ਤੁਹਾਨੂੰ ਛੱਡਿਆ ਜਾ ਰਿਹਾ, ਹੁਣ ਸਾਨੂੰ ਇੱਥੋਂ ਥਾਣੇ ਦੇ ਵਿੱਚੋਂ ਰਿਹਾ ਕੀਤਾ ਜਾ ਰਿਹਾ। ਇਸ ਕਰਕੇ ਮੈਂ ਭਗਵੰਤ ਮਾਨ ਸਾਹਿਬ, ਸੀਐਮ ਸਾਹਿਬ ਨੂੰ ਬੇਨਤੀ ਕਰਾਂ, ਸੀਐਮ ਸਾਹਿਬ, ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, ਅੱਜ ਤੁਹਾਡੇ ਹੱਥ ਪੰਜਾਬ ਦੀ ਤਾਕਤ ਹੈ, ਜ਼ੁਲਮ ਨਾ ਦੇਖੋ ਕਰੋ। ਠੀਕ ਹੈ, ਜੇ ਕਿਸੇ ਦਾ ਕੋਈ ਕਸੂਰ ਹੈ ਜਾਂ ਗੱਲਬਾਤ ਕੋਈ ਹੈਗੀ, ਉਹ ਬਹਿ ਕੇ ਗੱਲਾਂ ਕਰੋ, ਆਹ ਨਾ ਕਰੋ, ਧੱਕਾ ਨਾ ਕਰੋ, ਨਜਾਇਜ਼ ਨਾ ਕਰੋ। ਸਾਨੂੰ ਇੱਕ ਬੇਦੋਸ਼ੇ ਬੰਦਿਆਂ ਨੂੰ, 300 ਬੰਦਾ ਤਕਰੀਬਨ ਅਸੀਂ ਇਸ ਥਾਣੇ ਦੇ ਵਿੱਚ ਬੰਦ ਸੀਗੇ। ਹੋਰ ਪਤਾ ਨਹੀਂ ਕਿੱਥੇ ਕਿੱਥੇ ਬੰਦ ਹੋਣਗੇ ਜਾਂ ਕਿੱਥੇ ਕਿੱਥੇ ਕੀ ਪ੍ਰਸ਼ਾਸਨ ਧੱਕਾ ਹੋਇਆ, ਉਹ ਤੁਹਾਡੇ ਲੋ ਇੱਥੇ ਆਹ ਚੱਲ ਰਿਹਾ ਹੈਗਾ, ਫੇਸਬੁੱਕ ਵਗੈਰਾ ਚੱਲ ਰਿਹਾ। ਸੱਚ ਤਾਂ ਸਾਨੂੰ ਤਾਂ ਮੈਨੂੰ ਐਂ ਲੱਗਦਾ ਤੜਕੇ ਦੀ ਆਜ਼ਾਦੀ ਹੁਣ ਮਿਲੀ ਹੈ। ਤੇ ਸਾਰੇ ਇੱਥੇ ਬੁੜੀਆਂ ਵੀ ਤਕਰੀਬਨ, ਝੁੱਟ ਦੀ ਮਾਤਾ ਵੀ ਸਾਡੇ ਨਾਲ ਸੀਗੀ, ਇੱਥੇ ਬੈਠੀ ਹੋਈ ਸੀ। ਤੇ ਸਾਰੇ ਇੱਥੇ ਹੋਰ ਕਾਫੀ ਨਿਹੰਗ ਜਥੇਬੰਦੀਆਂ ਸਾਡੇ ਨਾਲ ਸੀਗੀਆਂ। ਮਤਲਬ ਇੰਨਾ ਸਰਕਾਰ ਧੱਕਾ ਨਾ ਕਰ ਤੇ ਜਿਹੜੀ ਗੱਲ ਹੈ ਉਸ ਗੱਲ ਤੇ ਆ ਜਾ। ਪਿੱਛੇ ਤਾਂ ਅਕਸਰ ਹੁਣ ਹਟਣਾ ਪੈਣਾ, ਝੂਠ ਝੂਠ ਹੀ ਹੁੰਦਾ, ਸੱਚ ਹੀ ਸੱਚ ਹੁੰਦਾ। ਇਸ ਕਰਕੇ ਇੱਕ ਦਿਨ ਸੱਚ ਦਾ ਜਿਹੜਾ ਫੈਸਲਾ ਹੋਣਾ ਕਰਕੇ ਕਰਨਾ ਪੈਣਾ। ਇੰਨਾ ਕਹਿੰਦਾ ਹੋਇਆ ਮੈਂ
ਤੇ ਬਾਕੀ ਇਹਨਾਂ ਤੋਂ ਪੁੱਛ ਲਓ ਜੀ, ਜਿਹੜੇ ਬਾਈ ਹੋਰੀਂ ਇੱਥੇ ਆਏ ਵੀ ਕੀ ਹੈ।
ਹਾਂਜੀ, ਸਰਪੰਚ ਸਾਹਿਬ।
ਇਹਦੇ ਪੁੱਛ, ਬਾਈਆਂ ਨੂੰ ਪੁੱਛ।
ਕਿਹੜਾ ਪਿੰਡ ਸੀ ਬਾਈ ਆਪਣਾ?
ਬਾਈ ਜੀ, ਪਿੰਡ ਮੀਰਪੁਰ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ।
ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਇਹਨਾਂ ਨੂੰ ਵੀ ਕੋਠੀ ਮੂਹਰੇ ਚੱਕਿਆ ਗਿਆ ਬਾਈ, ਹਨਾ? ਕੋਠੀ ਮੂਹਰੇ ਪਹੁੰਚ ਗਏ ਅੱਜ ਜਥੇਦਾਰ ਸਾਡੇ ਸਾਰੇ ਇੱਧਰ, ਸਰਪੰਚ ਸਾਹਿਬ।
ਸਭ ਤੋਂ ਪਹਿਲਾਂ ਸਾਨੂੰ ਤਿੰਨ ਮੁੰਡਿਆਂ ਨੂੰ ਚੱਕਿਆ ਜੀ, ਉਹ ਮੁੰਡੇ ਨੇ ਜੀ ਉਧਰ ਬਾਈ ਜੀ।
ਹਾਂ, ਇੰਜੀਨੀਅਰ ਟੀਮ ਸਾਰੀ ਤੇ ਤੁਹਾਨੂੰ ਪਤਾ ਹੀ ਆ, ਸਾਰੀ ਟੀਮ ਚੱਕ ਲਈ।
ਹਾਂਜੀ ਸਰਪੰਚ ਸਾਹਿਬ।
ਸਰਪੰਚ, ਉਹਨੂੰ ਰਾਜ ਨੂੰ ਫੋਨ ਤਾਂ ਕਰਦੇ, ਨਾਲ ਰੋਟੀ।
ਉਹ ਮੁੰਡੇ ਨੂੰ ਬੁਲਾਓ।
ਘੱਟੋ ਘੱਟ ਸਾਨੂੰ ਅੱਠ ਬੰਦਿਆਂ ਨੂੰ ਗੱਡੀ ਆ, ਪਤਾ ਕਿੰਨੀਆਂ ਚੱਕਣਾ ਸੀ?
ਆ ਕੋਠੀ ਵਿਚਾਰੇ ਨੂੰ।
100 ਬੰਦਾ ਤਾਂ ਸਾਨੂੰ ਪੁਲਿਸ ਦਾ ਫੜਨਾ, ਇੰਜੀਨੀਅਰ ਟੀਮ ਨੂੰ, ਬਾਕੀ ਸਾਰੀ ਟੀਮ ਨੂੰ। 100, ਮਤਲਬ 100 ਬੰਦਾ ਸੀ ਪੁਲਿਸ ਦਾ। ਆਸੇ-ਪਾਸੇ ਕੋਠੀ ਦੇ ਘੇਰਾ ਪਾ ਲਿਆ, ਜਿਵੇਂ ਅਸੀਂ ਕੋਈ ਗੈਂਗਸਟਰ ਹੁੰਨੇ ਆ। ਐਡੀ ਤਾਂ ਕੋਈ ਗੱਲ ਹੀ ਨਹੀਂ ਸੀ। ਸਾਨੂੰ ਪਿਆਰ ਨਾਲ ਵੀ ਲਿਆ ਸਕਦੇ ਸੀ, ਕਹਿ ਜਾਂਦੇ, ਫੋਨ ਲਾ ਕੇ ਕਹਿ ਜਾਂਦੇ ਵੀ ਚਲੋ ਸਾਡੇ ਨਾਲ, ਤੁਹਾਨੂੰ ਅਰੈਸਟ ਪਾਉਣੀ ਆ, ਕੋਈ ਚੱਕਰ ਨਹੀਂ, ਹਨਾ। ਆਹ ਬਾਈ ਦੀ ਕੋਠੀ ਸੀਗੀ ਤੇ
ਬਾਈ, 300 ਬੰਦੇ ਦੀ ਪਤਾ ਕੀ ਥਿਉਰੀ ਸੀ ਅੱਜ? ਪਹਿਲਾਂ ਤਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
300 ਬੰਦਾ ਪਤਾ ਹੁਣ ਕੀ ਕਹਿੰਦਾ ਹੱਥ ਨੇ ਜਦੋਂ ਸ਼ਾਮ ਜੀ ਹੋ ਗਈ, ਕਹਿੰਦੇ ਇੱਕ ਤਾਂ ਤੂੰ ਹੀ ਲਾ ਦੋ, ਇੱਕ ਬਾਈ ਬਣ ਕੇ ਸਾਡੇ ਮੰਜੇ ਬਿਸਤਰੇ ਜਿਹੜਾ ਹੈਗਾ ਸਾਡਾ ਸੈੱਟ ਕਰ ਦਿਓ, ਅਸੀਂ ਇੱਥੇ ਹਫਤਾ ਰੱਖੋ ਚਾਹੇ 2 ਦਿਨ ਰੱਖੋ। ਸਾਨੂੰ ਜਿਹੜੀ ਉੜਦੀ ਗੱਲੋਂ ਬਾਹਰੋਂ ਸੁਣੀ, ਉਹ ਕਹਿੰਦੇ ਵੀ ਮੋਰਚਾ ਡਟ ਗਿਆ। ਮੋਰਚਾ ਇਹ ਗੱਲ ਤੇ ਅੜਿਆ ਹੋਇਆ ਵੀ ਜਦ ਭਾਨੇ ਨੂੰ ਛੱਡੋ, ਪੁਲਿਸ ਕਹਿੰਦੀ ਵੀ ਅਸੀਂ ਫੇਰ ਛੱਡਾਂਗੇ। ਜਿਹੜੇ ਬੰਦੇ ਜਿੰਨੇ ਆਪਣੇ ਬੰਦੇ ਅਰੈਸਟ ਕਰੇ ਹੋਏ ਸੀਗੇ, ਉਹ ਬੰਦੇ ਬਈ ਅੜ ਗਏ। ਉਹ ਕਹਿੰਦੇ ਚਾਹੇ ਸਾਨੂੰ ਹਫਤਾ ਇੱਥੇ ਬੈਠੇ ਰਹੀਏ, ਪਰ ਸਾਡਾ ਮੋਰਚਾ ਜਿਹੜਾ ਉਹ ਕਾਮਯਾਬ ਹੋਣਾ ਚਾਹੀਦਾ। ਆਹ ਸਾਡਾ ਭਰਾ ਹੈਗਾ ਬੋਬਨ, ਬੋਬਨ ਦੀ ਕੋਠੀ ਦੇ ਵਿੱਚ ਤੀ ਬਾਈ ਅਸੀਂ। ਇਹ ਯਾਰਾਂ ਦਾ ਯਾਰ ਆ। ਤੜਕੇ ਇਹਨੂੰ ਚੱਕਿਆ ਸੀ, ਐਸਪੀ ਨੂੰ ਬਥੇਰਾ ਕਿਹਾ ਵੀ ਯਾਰ ਇਹਨੂੰ ਛੱਡ ਦੇ।
ਇਹ ਕਹਿੰਦਾ ਨਾਲ ਜਾਣਾ।
ਇਹ ਕਹਿੰਦਾ ਨਾਲ ਜਾਣਾ, ਨਾਲ ਹੀ ਜਾਣਗੇ ਕਹਿੰਦਾ।
ਸੀਐਮ ਦੀ ਕੋਠੀ ਦੇ ਕੋਲੇ ਆ।
ਹੈਂ?
ਸੀਐਮ ਦੀ ਕੋਠੀ।
ਸੀਐਮ ਦੀ ਕੋਠੀ ਕੋਲੇ।
500 ਮੀਟਰ।
ਜਿਹੜਾ ਸਾਡਾ 300 ਬੰਦਾ ਇਹ ਹੈ, ਇਹ ਸੀਐਮ ਦੀ ਕੋਠੀ ਕੋਲੇ ਪਹੁੰਚਿਆ ਬਾਈ। ਉੱਥੋਂ ਚੱਕੇ ਗਏ ਆ ਸਾਰੇ ਅਸੀਂ ਪਲੈਨਿੰਗ ਨਾਲ। ਪਲੈਨਿੰਗ ਸਾਡੀ ਬਹੁਤ ਵੱਡੀ ਸੀ। ਚਲੋ ਪ੍ਰਮਾਤਮਾ ਨੇ ਹਜੇ ਵੀ ਕਿਰਪਾ ਕਰਤੀ। ਮੈਂ ਸੀਐਮ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਲੋਕ ਲੋਕ ਪਹੁੰਚਾਉਂਦੇ ਨੇ ਅਰਸ਼ ਤੇ, ਲੋਕ ਹੀ ਪਹੁੰਚਾਉਂਦੇ ਨੇ ਲੋਕ ਪਹੁੰਚਾਉਂਦੇ ਨੇ ਅਰਸ਼ ਤੇ, ਲੋਕ ਪਹੁੰਚਾਉਂਦੇ ਨੇ ਫਰਸ਼ ਤੇ।
ਅੱਠ ਤੋਂ ਵਧੀ ਗਏ। ਫਰਸ਼ ਤੇ।
ਬਾਕੀ ਵੀਡੀਓ ਆਪਾਂ ਅੱਗੇ ਜਾ ਕੇ ਪਾਉਂਦੇ ਆ, ਆ ਜਾਓ ਫਿਰ।
ਡਟ ਕੇ।
ਲੈ।